ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਪੰਜਾਬ ਦੇ ਵਿੱਚ ਪੂਰੀ ਪਾਣੀ ਨਾਲ ਤਬਾਹੀ ਆ। ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਚਾਰ ਲੱਖ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋ ਚੁੱਕੇ ਨੇ। ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ, ਫਸਲਾਂ ਤੇ ਘਰ ਬਰਬਾਦ ਹੋ ਚੁੱਕੇ ਨੇ। ਪਰ ਇਸ ਮੌਕੇ ਭਾਰਤੀ ਸੈਨਾ ਨੂੰ ਸਲਾਮ ਕਰਨਾ ਬਣਦਾ ਹੈ, ਜਿਹੜੇ ਲੋਕਾਂ ਦੀ ਵੀ ਮਦਦ ਕਰ ਰਹੇ ਨੇ ਤੇ ਦੇਸ਼ ਦੀ ਸੇਵਾ ਵੀ ਕਰ ਰਹੇ ਨੇ। ਹੜ੍ਹਾਂ ਦੀ ਮਾਰ ਹੇਠ ਬਾਰਡਰ ਸਿਕਿਉਰਿਟੀ ਫੋਰਸ ਦੀਆਂ ਬਾਰਡਰ ਤੇ ਜਿਹੜੀਆਂ ਤੀਹ ਜਿਹੜੀਆਂ ਚੌਂਕੀਆਂ ਨੇ, ਉਹ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੀਆਂ ਨੇ। ਸਾਡੇ ਆਰਮੀ ਜਵਾਨ, ਸਾਡੇ ਬਹਾਦਰ ਜਵਾਨ ਜਿਹੜੇ ਨੇ, ਹੁਣ ਕਿਸ਼ਤੀਆਂ ਰਾਹੀਂ ਜਿਹੜੇ ਨੇ ਸਰਹੱਦ ਦੀ ਰਾਖੀ ਕਰ ਰਹੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਫਸੇ ਨੇ, ਉਹਨਾਂ ਦੀ ਵੀ ਮਦਦ ਕਰ ਰਹੇ ਨੇ। ਇਹ ਬਹਾਦਰ ਨੌਜਵਾਨ, ਇਹ ਸਾਡੇ ਬਹਾਦਰ ਸੈਨਿਕ ਹਮੇਸ਼ਾ ਹੀ ਦੇਸ਼ ਦੀ ਚੜ੍ਹਦੀ ਕਲਾ ਵਾਸਤੇ, ਦੇਸ਼ ਦੀ ਆਨ ਸ਼ਾਨ ਤੇ ਮਾਣ ਵਾਸਤੇ ਹਮੇਸ਼ਾ ਹੀ ਤਿਆਰ ਰਹਿੰਦੇ ਨੇ। ਖਬਰਾਂ ਆ ਰਹੀਆਂ ਫਾਜ਼ਿਲਕਾ ਫਿਰੋਜ਼ਪੁਰ ਦੇ ਨਾਲ ਜਿਹੜੀ ਸਾਡੀ ਗਵਾਂਢੀ ਮੁਲਕ ਦੇ ਨਾਲ ਸਰਹੱਦ ਆ, ਉੱਥੇ ਵੀ ਜਿਹੜੀਆਂ ਵਾ ਪਾਣੀ ਦੀ ਮਾਰ ਕਰਕੇ ਜਿਹੜੀਆਂ ਸਾਡੀਆਂ ਚੌਂਕੀਆਂ ਨੇ, ਡਿਫੈਂਸ ਵਾਲੀਆਂ ਚੌਂਕੀਆਂ, ਉਹ ਬੁਰੀ ਤਰ੍ਹਾਂ ਜਿਹੜੀਆਂ ਵਾ ਪ੍ਰਭਾਵਿਤ ਹੋਈਆਂ ਨੇ। ਬੋਟ ਦੇ ਜ਼ਰੀਏ ਸਾਡੇ ਜਵਾਨ ਜਿਹੜੇ ਨੇ ਉਹ ਦੇਸ਼ ਦੀ ਰੱਖਿਆ ਕਰ ਰਹੇ ਨੇ। ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਕਰੀਬ ਤੀਹ ਤੋਂ ਜ਼ਿਆਦਾ ਸਾਡੀਆਂ ਜਿਹੜੀਆਂ ਡਿਫੈਂਸ ਚੌਂਕੀਆਂ ਨੇ, ਉਹ ਵੀ ਬੁਰੀ ਤਰ੍ਹਾਂ ਡੁੱਬ ਚੁੱਕੀਆਂ। ਹਾਲਾਤ ਬਣ ਇਹ ਬਣ ਚੁੱਕੇ ਨੇ ਕਿ ਚੌਂਕੀਆਂ ਤੇ ਕਈ ਦਿਨਾਂ ਤੋਂ ਲਾਈਟ ਵੀ ਨਹੀਂ ਆ, ਪੀਣ ਦਾ ਪਾਣੀ ਅਤੇ ਰਾਸ਼ਨ ਸਪਲਾਈ ਵੀ ਪੂਰੀ ਤਰ੍ਹਾਂ ਨਹੀਂ ਹੋ ਰਿਹਾ। ਫਿਰ ਵੀ ਸਾਡੇ ਬਹਾਦਰ ਜਵਾਨ ਸਰਹੱਦ ਤੇ ਪਹਿਰਾ ਦੇ ਰਹੇ ਨੇ। ਔਰ ਇਸ ਤੋਂ ਇਲਾਵਾ ਕੁਝ ਜਗ੍ਹਾ ਤੇ ਤਾਰਬੰਦੀ ਦੀ ਡਬਲ ਲੇਅਰ ਹੋਣ ਕਰਕੇ ਵੀ ਇਹ ਜਿਹੜੀ ਆ ਇੱਕ ਲੇਅਰ ਜਿਹੜੀ ਆ ਪਾਣੀ ਕਰਕੇ ਦਿਖਣੀ ਬੰਦ ਹੋ ਗਈ ਹੈ। ਲੇਕਿਨ ਇਸ ਪਰਿਸਥਿਤੀਆਂ ਦੇ ਬਾਵਜੂਦ ਸਾਡੇ ਭਾਰਤੀ ਜਵਾਨ ਪੂਰੀ ਤਰ੍ਹਾਂ ਡਟੇ ਹੋਏ ਨੇ, ਦੇਸ਼ ਦੀ ਰੱਖਿਆ ਕਰਨ ਵਾਸਤੇ ਪੂਰੀ ਤਰ੍ਹਾਂ ਲਾਮਬੰਦ ਆ, ਤਤਪਰ ਨੇ। ਔਰ ਜਵਾਨਾਂ ਦਾ ਜਿਹੜਾ ਜੋਸ਼ ਆ ਉਹ ਉੱਥੇ ਦੇਖਣ ਵਾਲਾ। ਦੈਨਿਕ ਭਾਸਕਰ ਦੇ ਪੱਤਰਕਾਰ ਰਜਿੰਦਰ ਬਤਰਾ ਦੀ ਖਬਰ ਆ, ਉਹਨਾਂ ਨੇ ਗਰਾਊਂਡ ਰਿਪੋਰਟ ਤੇ ਜਾ ਕੇ ਖਬਰ ਤਿਆਰ ਕੀਤੀ, ਜਿੱਥੇ ਉਹਨਾਂ ਨੇ ਗੱਲਬਾਤ ਵੀ ਕੀਤੀ ਆ ਔਰ ਫੌਜੀਆਂ ਦੇ ਹੌਸਲੇ ਨੂੰ ਵੀ ਉਹਨਾਂ ਨੇ ਸਲਾਮ ਕੀਤਾ ਹੈਗਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਵੀ ਕਿਵੇਂ ਸਾਡੀ ਫੌਜ ਦੇ ਜਵਾਨ ਡਟੇ ਹੋਏ ਨੇ। ਇਹ ਜਿਹੜੀਆਂ ਚੌਂਕੀਆਂ ਤੇ ਜਿਹੜੀ ਆ ਬੋਟਾਂ ਵੀ ਭੇਜੀਆਂ ਗਈਆਂ, ਜਿਸ ਨਾਲ ਉਹ ਸੀਮਾ ਦੇ ਨਾਲ ਨਾਲ ਬਾਰਡਰ ਦੇ ਨਾਲ ਪੈਟਰੋਲਿੰਗ ਕਰ ਰਹੇ ਨੇ। ਇਹਨਾਂ ਹੀ ਨਹੀਂ, ਜਵਾਨ ਇਹਨਾਂ ਦਿਨਾਂ ਵਿੱਚ ਡਿਊ ਦੋ ਜਿਹੜੀ ਦੂਹਰੀ ਡਿਊਟੀ ਨਿਭਾ ਰਹੇ ਹੈਗੇ ਨੇ। ਇੱਕ ਪਾਸੇ ਸਵੇਰੇ ਉਹ ਹੜ੍ਹਾਂ ਵਿੱਚ ਘਿਰੇ ਹੋਏ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਤੇ ਉਹਨਾਂ ਨੂੰ ਬਾਹਰ ਕੱਢ ਰਹੇ ਨੇ, ਰਾਸ਼ਨ ਪਹੁੰਚਾ ਰਹੇ ਨੇ, ਫਿਰ ਰਾਤ ਨੂੰ ਉਹਨਾਂ ਨੂੰ ਸਰਹੱਦ ਦੇ ਪਹਿਰੇਦਾਰ ਬਣ ਕੇ ਦੇਸ਼ ਵਾਸਤੇ ਉੱਥੇ ਖੜਨਾ ਪੈ ਰਿਹਾ। ਹਾਲਾਤ ਇਹ ਬਣੇ ਹੋਏ ਨੇ ਕਿ ਇੰਨੀ ਜਿਹੜੀ ਸਥਿਤੀ ਮਾੜੀ ਹੋਈ, ਲੇਕਿਨ ਇਸ ਦੇ ਬਾਵਜੂਦ ਹੀ ਉਹਨਾਂ ਦਾ ਜੋਸ਼ ਤੇ ਜਜ਼ਬਾ ਨਹੀਂ ਘਟਿਆ ਗਿਆ। ਫਿਰੋਜ਼ਪੁਰ ਦੀ ਸੀਮਾ ਚੌਂਕੀ ਤੇ ਹੜ੍ਹ ਦੇ ਨਾਲ ਹਾਲਾਤ ਜਿਹੜੇ ਨੇ ਕਾਫੀ ਖਰਾਬ ਦੱਸੇ ਜਾ ਰਹੇ ਨੇ। ਹਰੀਕੇ ਦੇ ਵਿੱਚ ਤਿੰਨ ਦਸ਼ਮਲਵ ਪੰਜ ਲੱਖ ਕਿਊਸਿਕ ਪਾਣੀ ਆ ਰਿਹਾ, ਜਿਸ ਵਿੱਚ ਚੌਂਕੀਆਂ ਵੀ ਜਿਹੜੀਆਂ ਡੁੱਬ ਗਈਆਂ ਨੇ। ਬੋਟ ਕਰੂ ਇੱਕ ਅਧਿਕਾਰੀ ਨੇ ਦੱਸਿਆ ਕਿ ਜਿਹੜੇ ਸਾਡੇ ਜਵਾਨ ਨੇ ਉਹ ਲਗਾਤਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜੇ ਪਹੁੰਚਾ ਰਹੇ ਨੇ। ਕੁਝ ਲੋਕ ਪਸ਼ੂਆਂ ਦੇ ਕਾਰਨ ਘਰ ਛੱਡਣ ਨੂੰ ਤਿਆਰ ਨਹੀਂ ਹਨ, ਉਹਨਾਂ ਨੂੰ ਲੰਗਰ ਤੇ ਚਾਰਾ ਵੀ ਜਿਹੜਾ ਵਾ ਉਹ ਪਹੁੰਚਾਇਆ ਜਾ ਰਿਹਾ। ਜਵਾਨ ਦਿਨ ਵਿੱਚ ਰਾਹਤ ਕਾਰਜਾਂ ਦੇ ਵਿੱਚ ਡਿਊਟੀ ਨਿਭਾ ਰਹੇ ਨੇ ਤੇ ਰਾਤ ਨੂੰ ਰਾਤ ਨੂੰ ਉਹ ਗਸ਼ਤ ਕਰ ਰਹੇ ਨੇ। ਮਾਲ ਵਿਭਾਗ ਦੇ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਦੱਸਿਆ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪ੍ਰਭਾਵਿਤ ਹੋਈ ਆਬਾਦੀ ਵਿੱਚ ਜਿਹੜਾ ਵਾ ਕੋਈ ਵਾਧਾ ਨਹੀਂ ਹੋਇਆ, ਲੇਕਿਨ ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਖੇਤੀ ਜਿਹੜੀ ਯੋਗ ਆ ਜਿਹੜੀ ਕਾਫੀ ਜ਼ਮੀਨ ਜਿਹੜੀ ਆ ਪ੍ਰਭਾਵਿਤ ਹੋਈ। ਇਸ ਦੌਰਾਨ ਉਹਨਾਂ ਕਿਹਾ ਕਿ ਹੋਰ ਕੋਈ ਖਬਰ ਫਿਲਹਾਲ ਨਹੀਂ ਆਈ। ਉਧਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਪ੍ਰਾਈਮ ਮਿਨਿਸਟਰ narendra modi ਪੰਜਾਬ ਦੇ ਲਈ ਪਹਿਲਾਂ ਹੀ ਗਿਆਰਾਂ ਹਜ਼ਾਰ ਕਰੋੜ ਦੇ ਪ੍ਰਬੰਧਨ ਦੇ ਲਈ ਦੇ ਚੁੱਕੇ ਨੇ। ਸੀਐਮ ਮਾਨ ਦੀ ਜ਼ਿੰਮੇਵਾਰੀ ਹੈ ਕਿ ਪ੍ਰਭਾਵਿਤਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ। ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਹੜ੍ਹਾਂ ਦੇ ਵਿੱਚ ਜਿਹੜੇ ਹੋਏ ਨੁਕਸਾਨ ਨੂੰ ਲੈ ਕੇ ਵੀ ਉਹਨਾਂ ਕਿਹਾ ਕਿ ਲੋਕਾਂ ਤੱਕ ਜਿਹੜੀ ਮਦਦ ਪਹੁੰਚਣੀ ਚਾਹੀਦੀ ਹੈ। ਔਰ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਿਹੜੇ ਗੁਰਦੁਆਰਾ ਸਾਹਿਬ ਨੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੀ ਜਿਹੜਾ ਮੱਦੇਨਜ਼ਰ ਜਿਹੜੀ ਆ ਸੁਰੱਖਿਅਤ ਜਿਹੜੀ ਆ ਜਿਹੜਾ ਵਾ ਘੇਰਾ ਹੋਰ ਵਧਾਉਣਾ ਚਾਹੀਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਗਰ ਸਾਡੀ ਜਿਹੜੀ ਸਰਹੱਦ ਤੇ ਚੌਂਕੀਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਜਿਹੜੀ ਸਥਿਤੀ ਦੇ ਵਿੱਚ ਚਾਹੇ ਖਤਰਾ ਘੱਟ ਦੱਸਿਆ ਜਾ ਰਿਹਾ, ਲੇਕਿਨ ਕਿਉਂਕਿ ਇਹਨਾਂ ਏਰੀਆ ਦੇ ਵਿੱਚ ਲਗਾਤਾਰ ਜਿਹੜੀ ਡਰੋਨ ਦੀ ਘੁਸਪੈਠ ਨਾਲ ਜਿਹੜੀ ਆ ਖਦਸ਼ੇ ਜਿਹੜੇ ਨੇ ਉਹ ਵੱਧ ਗਏ ਨੇ। ਦੋ ਸਤੰਬਰ ਨੂੰ ਵੀ ਹੁਸੈਨੀਵਾਲਾ ਖੇਤਰ ਦੀ ਇੱਕ ਚੌਂਕੀ ਦੇ ਨੇੜੇ ਡਰੋਨ ਡਿੱਗਿਆ ਸੀ। ਬੀਐਸਐਫ ਨੇ ਇਹ ਜਿਹੜਾ ਡਰੋਨ ਆ ਇਹ ਮੁਲਤਾਨ ਦੀ ਔਰ ਦੱਸਿਆ ਸੀ ਕਿ ਮੁਲਤਾਨ ਦੀ ਵੱਲੋਂ ਭੇਜਿਆ ਗਿਆ। ਬੀਐਸਐਫ ਦਾ ਮੰਨਣਾ ਹੈ ਕਿ ਇਸ ਕੁਦਰਤੀ ਆਫਤ ਦੀ ਘੜੀ ਦੇ ਵਿੱਚ ਪਾਕਿਸਤਾਨ ਜਿਹੜੇ ਤਸਕਰ ਨੇ ਡਰੋਨ ਦੇ ਰਹੀ ਜਰੀਏ ਹੋਰ ਜਿਹੜੀ ਨਸ਼ੇ ਦੀ ਤਸਕਰੀ ਜਿਹੜੀ ਵਧਾ ਸਕਦੇ ਨੇ, ਇਸ ਲਈ ਸਾਰੇ ਜਵਾਨਾਂ ਨੂੰ ਰਾਤ ਨੂੰ ਵੱਧ ਤੋਂ ਵੱਧ ਜਿਹੜਾ ਵਾ ਚੌਕਸ ਰਹਿਣ ਦੇ ਵਾਸਤੇ ਆਦੇਸ਼ ਜਾਰੀ ਕੀਤੇ। ਲੇਕਿਨ ਸਲਾਮ ਬਣਦਾ ਇਹਨਾਂ ਸਾਡੇ ਸੈਨਿਕਾਂ ਵੀਰਾਂ ਦੇ ਜਿਹੜੇ ਇਸ ਔਖੀ ਘੜੀ ਦੇ ਵਿੱਚ ਸਵੇਰ ਨੂੰ ਲੋਕਾਂ ਨੂੰ ਬਚਾਉਂਦੇ ਨੇ ਤੇ ਰਾਤ ਨੂੰ ਸਰਹੱਦ ਨੂੰ ਬਚਾਉਂਦੇ ਨੇ। ਉਧਰ ਅੰਮ੍ਰਿਤਸਰ ਤੋਂ ਅਜੀਤ ਦੇ ਪੱਤਰਕਾਰ ਸੁਰਿੰਦਰ ਕੋਸ਼ੜ ਦੀ ਵੀ ਖਬਰ ਛਪੀ ਹੈਗੀ ਕਿ ਰਾਵੀ ਵਿੱਚ ਆਏ ਹੜ੍ਹ ਕਾਰਨ ਪਾਕਿਸਤਾਨ ਰੇਂਜਰਾਂ ਦੀਆਂ ਵੀ ਦਰਜਨਾਂ ਚੌਂਕੀਆਂ ਡੁੱਬ ਗਈਆਂ ਨੇ। ਗੰਡਾ ਸਿੰਘ ਵਾਲਾ ਸਰਹੱਦ ਉੱਤੇ ਰੋਜ਼ਾਨਾ ਚੱਲ ਹੋਣ ਵਾਲੀ ਪਰੇਡ ਹੜ੍ਹ ਦਾ ਪਾਣੀ ਉੱਤਰ ਕਰਨ ਤੱਕ ਮੁਲਤਵੀ ਕਰ ਦਿੱਤੀ ਹੈ। ਖਬਰ ਛਪੀ ਹੈ ਕਿ ਪੰਜਾਬ ਦੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਨਾਰੋਵਾਲ ਵਿਖੇ ਰਾਵੀ ਦਰਿਆ ਵਿੱਚ ਆਏ ਹੜ੍ਹਾਂ ਨੇ ਦਰਿਆ ਦੇ ਕੰਢੇ ਨੇੜੇ ਆਬਾਦ ਪਿੰਡ ਜੱਸਰ ਮਲਕ ਬਾਗ, ਸੁਲਤਾਨਪੁਰ, ਰਾਣੀਵਾਲਾ, ਤਾਤਰਾਪੁਰ, ਮੰਡੀਖੇਲ, ਸਤਵਾਲ, ਮਛਰੀਵਾਲ, ਭਜਨਾਕੋਟ, ਨੰਗਲੀ, ਪਨਵਾ, ਮਰਦਵਾਲ, ਵਲੀਪੁਰ, ਹਕੀਮਪੁਰ, ਕੋੜਾ ਤੇ ਕੋਠੇ ਸਮੇਤ ਦਰਜਨਾਂ ਪਿੰਡ ਅਤੇ ਤਹਿਸੀਲ ਸ਼ੱਕਰਗੜ੍ਹ ਵਿੱਚ ਭਾਰੀ ਤਬਾਹੀ ਦੇ ਨਾਲ ਮਚੀ ਹੋਈ ਹੈ। ਰਾਵੀ ਦੇ ਦਰਿਆ ਦੇ ਤੇਜ਼ ਵਹਾਅ ਨਾਲ ਭਾਰਤ ਵੱਲੋਂ ਸਰਹੱਦ ਤੇ ਲਗਾਈ ਸੁਰੱਖਿਆ ਵਾੜ ਨੂੰ ਕੁਝ ਥਾਵਾਂ ਤੇ ਨੁਕਸਾਨ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਕਰਤਾਰਪੁਰ ਲਾਂਘੇ ਦੇ ਜ਼ੀਰੋ ਪੁਆਇੰਟ ਦੇ ਦੋਵੇਂ ਪਾਸੇ ਸਥਾਪਿਤ ਚੌਂਕੀਆਂ, ਦਫ਼ਤਰ ਤੇ ਹੋਰ ਵੀ ਜਿਹੜੇ ਟਿਕਾਣੇ ਨੇ ਉਹ ਛੱਡਣੇ ਪਏ ਹੈਗੇ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਨੇ ਜੋ ਹੜ੍ਹਾਂ ਦੇ ਨਾਲ ਪਾਣੀ ਨਾਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਰੇਂਜਰਾਂ ਦੇ ਕਈ ਫਾਰਵਰਡ ਡਿਫੈਂਸ ਪੁਆਇੰਟ ਜਾਂ ਉੱਚ ਜਿਹੜੇ ਨੇ ਜ਼ਮੀਨ ਸਥਿਤ ਨਰਾਂਗੀ ਪੋਸਟਾਂ ਵੀ ਪ੍ਰਭਾਵਿਤ ਹੋਈਆਂ ਨੇ। ਹਾਲਾਂਕਿ ਇਸ ਸਬੰਧ ਵਿੱਚ ਅਜੇ ਤੱਕ ਜਿਹੜੀ ਕੋਈ ਉਹਨਾਂ ਦੱਸਿਆ ਕਿ ਖਬਰ ਜਿਹੜੀ, ਪਰ ਇੱਧਰ ਜਿਹੜੇ ਸਾਡੇ ਪਾਸੇ ਵੀ ਜਿਹੜੇ ਪਾਣੀ ਦੇ ਨਾਲ ਪ੍ਰਭਾਵਿਤ ਜਿਹੜੀਆਂ ਵਾ ਕਈ ਜਿਹੜੀਆਂ ਚੌਂਕੀਆਂ, ਲੇਕਿਨ ਸਾਡੀ ਜਿਹੜੀ ਸੈਨਾ, ਸਾਡਾ ਜਿਹੜਾ ਡਿਫੈਂਸ ਮੰਤਰਾਲਾ ਹੋਰ ਚੌਕਸ ਹੋ ਗਿਆ, ਕਿਉਂਕਿ ਉਧਰੋਂ ਲਗਾਤਾਰ ਹਰਕਤਾਂ ਹੁੰਦੀਆਂ ਰਹਿੰਦੀਆਂ ਹੈਗੀਆਂ। ਉਹ ਦੱਸਿਆ ਜਾ ਰਿਹਾ ਕਿ ਦੋ ਸਤੰਬਰ ਨੂੰ ਵੀ ਇੱਕ ਡਰੋਨ ਆਇਆ ਸੀ, ਜਿਹਦੇ 'ਚ ਹੀਰੋਇਨ ਭੇਜੀ ਗਈ ਸੀ, ਮੁਲਤਾਨ ਤੋਂ ਆਇਆ ਸੀ। ਇਸ ਪਾਸੇ ਦੇ ਧਿਆਨ ਮੱਦੇਨਜ਼ਰ ਜਿਹੜੇ ਨੇ ਸਾਡੀ ਹੋਰ ਜਿਹੜੀਆਂ ਡਿਫੈਂਸ ਚੌਕੀਆਂ ਜਿਹੜੀਆਂ ਸਾਡੇ ਅੰਤਰਰਾਸ਼ਟਰੀ ਬਾਰਡਰ ਤੇ ਜਿਹੜੇ ਜ਼ਿੰਮੇਵਾਰੀ ਜਿੰਨਾ ਡਿਫੈਂਸ ਦੀ, ਉਹਦੇ 'ਚ ਹੋਰ ਜਿਹੜਾ ਵਾਧਾ ਕਰ ਦਿੱਤਾ ਗਿਆ, ਕਿਉਂਕਿ ਬਹੁਤ ਸਾਰੀਆਂ ਜਿਹੜੇ ਹੜ੍ਹਾਂ ਦੇ ਕਰਕੇ ਜਿਹੜੇ ਸਾਡੀਆਂ ਜਿਹੜੀਆਂ ਚੌਂਕੀਆਂ ਵੀ ਪ੍ਰਭਾਵਿਤ ਹੋਈਆਂ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।